ਜ਼ਿਲ੍ਹਾ ਬਿਲਾਸਪੁਰ, ਹਿਮਾਚਲ ਪ੍ਰਦੇਸ਼, ਮੰਦਰ ਮਾਤਾ ਨੈਣਾ ਦੇਵੀ ਦੇ ਸੰਗਤ ਜੀ, ਅੱਜ ਆਪ ਸਭ ਨੂੰ ਦਰਸ਼ਨ ਕਰਵਾਉਣ ਲਈ ਪਹੁੰਚੇ ਹਾਂ। ਅੱਜ ਤੁਹਾਨੂੰ ਮਾਤਾ ਨੈਣਾ ਦੇਵੀ ਦੇ ਮੰਦਰ ਦੇ ਦਰਸ਼ਨ ਕਰਵਾਵਾਂਗੇ। ਆਪ ਸਭ ਭਗਤਾਂ ਨੂੰ ਮਾਤਾ ਦੇ ਸਾਵਣ ਦੇ ਮੇਲੇ ਦੀਆਂ ਲੱਖ ਲੱਖ ਮੁਬਾਰਕਾਂ। ਮਾਤਾ ਰਾਣੀ ਆਪ ਸਭ ਭਗਤਾਂ ਤੇ ਮਿਹਰ ਕਰੇ, ਕਿਰਪਾ ਕਰੇ, ਆਪਣੇ ਭਗਤਾਂ ਤੇ ਮਿਹਰਾਂ ਭਰਿਆ ਹੱਥ ਸਿਰ ਦੇ ਉੱਤੇ ਰੱਖੇ। ਲਓ ਜੀ ਸੰਗਤ ਜੀ, ਇਹ ਹੈ ਮਾਤਾ ਨੈਣਾ ਦੇਵੀ ਦੇ ਮੰਦਰ ਦਰਬਾਰ ਸਾਹਿਬ ਦੇ ਅੰਦਰ ਦੀ ਜਿਹੜੀ ਐਂਟਰੀ ਹੈ, ਉਹ ਤੁਹਾਡੇ ਨਾਲ ਆਪਾਂ ਤਸਵੀਰਾਂ ਸਾਂਝੀਆਂ ਕੀਤੀਆਂ ਨੇ। ਲੱਖਾਂ ਦੀ ਤਾਦਾਦ ਦੇ ਵਿੱਚ ਜਿਹੜੀਆਂ ਸੰਗਤਾਂ ਹੈ, ਮਾਤਾ ਦੇ ਦਰਸ਼ਨ ਕਰਨ ਲਈ ਮਾਤਾ ਦੇ ਮੰਦਰ ਦੇ ਵਿੱਚ ਪਹੁੰਚੀਆਂ ਨੇ। ਬੜਾ ਹੀ ਸੋਹਣਾ ਦ੍ਰਿਸ਼ ਦੇਖਣ ਵਾਲਾ ਹੈ। ਮੰਦਰ ਦੀਆਂ ਖੂਬ ਤਿਆਰੀਆਂ ਹੈ, ਬੜਾ ਸਜਾਵਟ ਕੀਤੀ ਹੋਈ ਹੈ। ਮਾਂ ਦੇ ਮੰਦਰ ਦਾ ਜਿਹੜਾ ਨਜ਼ਾਰਾ ਹੈ, ਅਦਭੁਤ ਦੇਖਣ ਵਾਲਾ ਹੈ। ਲੱਖਾਂ ਦੀ ਤਾਦਾਦ ਸੰਗਤਾਂ, ਭਗਤ ਮਾਤਾ ਰਾਣੀ ਦੇ ਦਰਸ਼ਨ ਕਰਨ ਲਈ ਇਸ ਦਰਬਾਰ ਦੇ ਉੱਤੇ ਪਹੁੰਚਦੇ ਨੇ। ਇਹ ਮਾਤਾ ਰਾਣੀ ਨੈਣਾ ਦੇਵੀ ਮਾਤਾ ਦਾ ਮੰਦਰ ਹੈ। ਬਹੁਤ ਸੋਹਣਾ ਸਜਾਵਟ ਦੇ ਨਾਲ ਸ਼ਿੰਗਾਰਿਆ ਹੋਇਆ ਮੰਦਰ, ਮਾਤਾ ਨੈਣਾ ਦੇਵੀ ਦਾ ਮੰਦਰ, ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰ ਰਿਹਾ। ਸੰਗਤਾਂ ਦਰਸ਼ਨ ਕਰਨ ਲਈ ਲਾਈਨਾਂ ਦੇ ਵਿੱਚ, ਕਤਾਰਾਂ ਦੇ ਵਿੱਚ ਲੱਗੀਆਂ ਹੋਈਆਂ। ਬਹੁਤ ਸੋਹਣਾ ਮੰਦਰ ਦੀਆਂ ਤਸਵੀਰਾਂ, ਮਾਂ ਦੇ ਭਗਤ ਲਾਈਨਾਂ ਦੇ ਵਿੱਚ ਖੜ੍ਹੇ ਮਾਂ ਦਾ ਦਰਸ਼ਨ ਪਾਉਣ ਦੇ ਲਈ। ਇਹ ਹੈ ਸਾਹਮਣੇ ਮਾਤਾ ਨੈਣਾ ਦੇਵੀ ਦਾ ਮੰਦਰ। ਮਾਤਾ ਇੱਥੇ ਆਪ ਵਿਰਾਜਮਾਨ ਭਗਤਾਂ ਨੂੰ ਖੂਬ ਦਰਸ਼ਨ ਦਿੰਦੀ ਹੈ। ਮਨ ਦੀ ਹਰ ਇੱਕ ਮੁਰਾਦ ਹਰ ਇੱਕ ਭਗਤ ਦੀ ਪੂਰੀ ਹੁੰਦੀ ਹੈ। ਜੋ ਵੀ ਸੱਚੇ ਦਿਲੋਂ ਚੱਲ ਕੇ ਇਸ ਦਰਬਾਰ ਦੇ ਉੱਤੇ ਆਵੇ, ਉਸ ਦੀ ਹਰ ਇੱਕ ਮਨੋਕਾਮਨਾਵਾਂ ਪੂਰੀਆਂ ਕਰਦੀਆਂ ਨੇ ਮਾਤਾ ਨੈਣਾ ਦੇਵੀ। ਇਸ ਦਰਬਾਰ ਦੇ ਉੱਤੇ ਲੱਖਾਂ ਹੀ ਸੰਗਤਾਂ ਇਸ ਸਾਵਣ ਦੇ ਮੇਲੇ ਵਿੱਚ ਦੂਰ ਦੁਰਾਡੇ ਤੋਂ ਚੱਲ ਕੇ ਪਹੁੰਚਦੀਆਂ ਨੇ। ਇਹ ਹੈ ਮਾਤਾ ਨੈਣਾ ਦੇਵੀ ਦਾ ਮੰਦਰ ਦੀਆਂ ਤਸਵੀਰਾਂ। ਦੇਵੀ ਦੇ ਮੰਦਰ ਦਾ ਸੁੰਦਰ ਦ੍ਰਿਸ਼, ਸੰਗਤਾਂ ਕਤਾਰਾਂ ਦੇ ਵਿੱਚ ਲੱਗੀਆਂ ਹੋਈਆਂ, ਮਾਤਾ ਨੈਣਾ ਦੇਵੀ ਦੇ ਦਰਸ਼ਨ ਕਰਨ ਲਈ ਪਹੁੰਚੀ ਹੋਈ ਸੰਗਤ।
ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ ਕਰਦੇ ਹੋਏ ਮਾਂ ਸ਼ੇਰ ਤੇ ਸਵਾਰ, ਸੁਨਹਿਰੀ ਨੇਤਰਾਂ ਵਾਲੀ ਮਾਂ, ਉੱਚਿਆਂ ਸੁੱਚਿਆਂ ਪਹਾੜਾਂ ਵਾਲੀ ਮਾਂ, ਮਾਂ ਸ਼ੇਰ ਸਵਾਰੀ, ਮਾਂ ਨੈਣਾ ਦੇਵੀ, ਮਾਂ ਠੰਡੀਆਂ ਗੁਫਾਵਾਂ ਵਿੱਚ ਰਹਿਣ ਵਾਲੀ, ਮਾਂ ਜੋਤਾਂ ਵਾਲੀ, ਮਾਂ ਜਵਾਲਾ ਜੀ, ਮਾਂ ਨੈਣਾ ਦੇਵੀ, ਮਾਂ ਸ਼ੇਰ ਸਵਾਰੀ, ਸ਼ੇਰਾਂ ਵਾਲੀ। ਇਹ ਹੈ ਸ਼ਿਵ ਜੀ ਭਗਵਾਨ, ਸ਼ਿਵ ਭੋਲੇ ਜੀ ਦਾ ਮੰਦਰ। ਸੰਗਤਾਂ ਦੂਰ ਦੁਰਾਡੇ ਤੋਂ ਚੱਲ ਕੇ ਮਾਤਾ ਨੈਣਾ ਦੇਵੀ ਦੇ ਮੰਦਰ ਵਿੱਚ ਪਹੁੰਚ ਕੇ ਸ਼ਿਵ ਜੀ ਭਗਵਾਨ ਤੇ ਜਲ, ਧੂਫ, ਪੂਜਾ ਦੀਆਂ ਤਸਵੀਰਾਂ। ਬਹੁਤ ਹੀ ਸੋਹਣਾ ਮੰਦਰ ਮਾਤਾ ਨੈਣਾ ਦੇਵੀ ਦੇ ਮੰਦਰ ਦੇ ਅਸਥਾਨ ਦੇ ਵਿੱਚ। ਇਹ ਹੈ ਮਾਤਾ ਕਾਲੀ ਜੀ ਦਾ ਮੰਦਰ ਦੀਆਂ ਤਸਵੀਰਾਂ, ਜਿੱਥੇ ਲੱਖਾਂ ਸੰਗਤਾਂ ਮਾਂ ਨੂੰ ਨਤਮਸਤਕ ਹੁੰਦੀਆਂ ਹਨ। ਜੈ ਮਾਤਾ ਦੀ, ਜੈ ਮਾਤਾ ਦੀ। ਮਾਂ ਦੇ ਸਭ ਭਗਤਾਂ ਨੂੰ ਸਾਵਣ ਮਹੀਨੇ ਦੀਆਂ ਲੱਖ ਲੱਖ ਮੁਬਾਰਕਾਂ। ਕਿੰਨਾ ਸੋਹਣਾ ਮੰਦਰ, ਮਾਂ ਦੇ ਭਗਤ ਲਾਈਨਾਂ ਦੇ ਵਿੱਚ ਖੜ੍ਹੇ। ਸੰਗਤਾਂ ਦੇ ਵਿੱਚ ਕਾਫੀ ਉਤਸ਼ਾਹ ਮਾਤਾ ਦੇ ਦਰਸ਼ਨ ਕਰਨ ਲਈ। ਇਹ ਈਸ਼ਾਨ ਵੀਰ ਵੀ ਮਾਤਾ ਦੇ ਦਰਬਾਰ ਦੇ ਵਿੱਚ ਪਹੁੰਚਿਆ। ਪੰਡਤ ਜੀ ਹਵਨ ਤੇ ਬੈਠੇ ਹਵਨ ਕਰਦੇ ਹੋਏ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ। ਜੈ ਮਾਤਾ ਦੀ, ਜੈ ਮਾਂ ਦੇ ਭਗਤਾਂ ਦੀ, ਜੈਕਾਰਾ ਸ਼ੇਰਾਂ ਵਾਲੀ ਦਾ। ਜੈ ਮਾਤਾ ਦੀ, ਜੈ ਮਾਤਾ ਦੀ। ਸੰਗਤ ਜੀ, ਇਹ ਹੈ ਮਾਤਾ ਦਾ ਹਵਨ, ਜਿੱਥੇ ਹਵਨ ਹੁੰਦਾ ਹੈ। ਪੰਡਤ ਜੀ ਬੈਠੇ ਨੇ, ਹਵਨ ਕਰ ਰਹੇ ਨੇ। ਲੱਖਾਂ ਹੀ ਸੰਗਤਾਂ ਦੀ ਕਤਾਰ ਇਸ ਦਰਸ਼ਨ ਕਰਨ ਲਈ ਮਾਤਾ ਦੇ ਮੰਦਰ ਨੈਣਾ ਦੇਵੀ ਵਿਖੇ ਪਹੁੰਚਦੀਆਂ ਨੇ। ਮਾਤਾ ਨੈਣਾ ਦੇਵੀ ਦਾ ਦਰਬਾਰ, ਮਾਂ ਸ਼ੇਰਾਂ ਵਾਲੀ ਦਾ ਦਰਬਾਰ, ਉੱਚਿਆਂ ਪਹਾੜਾਂ ਵਾਲੀ ਮਾਂ ਦਾ ਦਰਬਾਰ, ਲਾਲ ਝੰਡਿਆਂ ਵਾਲੀ ਦਾ ਦਰਬਾਰ ਬਹੁਤ ਹੀ ਸੋਹਣਾ ਹੈ, ਜਿੱਥੇ ਹਰ ਇੱਕ ਭਗਤਾਂ ਦੀ, ਮਾਂ ਦੇ ਸੰਗਤਾਂ ਦੀ ਹਰ ਇੱਕ ਇੱਛਾ, ਹਰ ਇੱਕ ਮਨ ਦੀ ਮੁਰਾਦ ਪੂਰੀ ਹੁੰਦੀ ਹੈ। ਹਰ ਇੱਕ ਦੀ ਝੋਲੀ ਮਾਤਾ ਭਰ ਕੇ ਇਸ ਦਰਬਾਰ ਦੇ ਵਿੱਚੋਂ ਭੇਜਦੀ ਹੈ। ਬਿਨ ਮੰਗਿਆਂ ਮਾਂ ਸਭ ਕੁਛ ਦਿੰਦੀ ਹੈ। ਮਾਤਾ ਦੇ ਦਰਬਾਰ ਦੇ ਵਿੱਚ ਜੋ ਦਿਲ ਦੇ ਮਨ ਦੀਆਂ ਮੁਰਾਦਾਂ ਨੇ, ਉਹ ਮਾਤਾ ਹਰ ਇੱਕ ਦੀ ਮਨੋਕਾਮਨਾਵਾਂ ਪੂਰੀਆਂ ਕਰਦੀ ਹੈ। ਮਾਂ ਦੇ ਦਰਬਾਰ ਵਿੱਚ ਸੰਗਤਾਂ ਦਰਸ਼ਨ ਕਰਨ ਲਈ ਪਹੁੰਚੀਆਂ। ਸੰਗਤਾਂ ਨੂੰ ਮੰਦਰ ਦੀਆਂ ਤਸਵੀਰਾਂ ਤੁਹਾਡੇ ਨਾਲ ਮੈਂ ਸਾਂਝੀਆਂ ਕਰ ਰਿਹਾ।
ਸੋਹਣਾ ਮੰਦਰ। ਜੈ ਮਾਤਾ ਦੀ। ਕਿੰਨੀ ਸੰਗਤ ਮਾਂ ਦੇ ਦਰਬਾਰ ਵਿੱਚ ਮਾਂ ਦੇ ਦਰਸ਼ਨ ਕਰਨ ਲਈ ਦੂਰ ਦੁਰਾਡੇ ਤੋਂ ਪਹੁੰਚੀ। ਬਹੁਤ ਸੋਹਣਾ ਮੰਦਰ। ਮਾਂ ਦੇ ਦਰਸ਼ਨ ਕਰਕੇ ਸੰਗਤ ਚੌਂਕੀ ਭਰਦੀ ਹੋਈ, ਮਾਂ ਦੇ ਦਰਸ਼ਨ ਕਰਦੀ ਹੋਈ ਸੰਗਤ, ਮਾਂ ਦਾ ਗੁਣਗਾਨ ਕਰਦੀ ਹੋਈ ਸੰਗਤ, ਮਾਂ ਦੇ ਚਰਨਾਂ 'ਚੋਂ ਆਸ਼ੀਰਵਾਦ ਪ੍ਰਾਪਤ ਕਰਨ ਲਈ ਦੇਸ਼ਾਂ ਵਿਦੇਸ਼ਾਂ ਤੋਂ, ਦੂਰ ਦੁਰਾਡੇ ਤੋਂ ਚੱਲ ਕੇ ਆਈ ਸੰਗਤ। ਮਾਂ ਦੇ ਹਵਨ ਕੁੰਡ ਦੇ ਦਰਸ਼ਨ। ਜੈ ਮਾਤਾ ਦੀ, ਜੈ ਮਾਤਾ ਦੀ। ਇਹ ਮਾਂ ਦਾ ਦਰਬਾਰ, ਸ਼ੇਰਾਂ ਵਾਲੀ ਦਾ ਦਰਬਾਰ, ਲਾਲ ਚੁੰਨੀਆਂ ਵਾਲੀ ਦਾ ਦਰਬਾਰ ਦੀਆਂ ਤਸਵੀਰਾਂ। ਮਾਂ ਨੈਣਾ ਦੇਵੀ ਦਾ ਦਰਬਾਰ, ਮਾਤਾ ਦੇ ਪੁਜਾਰੀ, ਮਾਂ ਨੈਣਾ ਦੇਵੀ ਦੇ ਪੁਜਾਰੀ। ਜੈ ਮਾਤਾ ਦੀ। ਜੈ ਮਾਤਾ ਦੀ, ਜੈ ਮਾਤਾ ਦੀ ਕਰਦੀ ਹੋਈ ਸੰਗਤ ਨਤਮਸਤਕ ਹੋਣ ਲਈ ਪਹੁੰਚੀ। ਸੰਗਤਾਂ ਦਾ ਉਤਸ਼ਾਹ ਬਹੁਤ ਸੋਹਣਾ, ਬੜਾ ਉਤਸ਼ਾਹ ਦੇਖਣ ਵਾਲਾ ਹੈ। ਤਸਵੀਰਾਂ ਮੰਦਰ ਦੀਆਂ ਤੁਹਾਡੇ ਮੰਦਰ ਦੀਆਂ ਸਾਂਝੀਆਂ ਕੀਤੀਆਂ। ਮਾਤਾ ਰਾਣੀ ਆਪ ਭਗਤਾਂ ਨੂੰ ਖੁੱਲ੍ਹੇ ਦਰਸ਼ਨ ਦੀਦਾਰ ਬਖਸ਼ੇ। ਮਾਂ ਸ਼ੇਰਾਂ ਵਾਲੀ ਸਭ ਦੀਆਂ ਆਸਾਂ, ਸਭ ਦੀਆਂ ਮੁਰਾਦਾਂ ਪੂਰੀਆਂ ਕਰੇ। ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ। ਮੰਦਰ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ। ਮਾਤਾ ਨੇ ਪਿੱਪਲਾਂ ਤੇ ਪੀਂਘਾਂ ਝੂਟਦੀ ਮੇਰੀ ਮਾਂ, ਮਾਂ ਮੇਰੀ ਸ਼ੇਰਾਂ ਵਾਲੀ ਮਾਂ, ਮਾਂ ਨੈਣਾ ਦੇਵੀ ਮਾਂ, ਪਿੱਪਲਾਂ ਤੇ ਪਾਈਆਂ ਹੋਈਆਂ ਪੀਂਘਾਂ, ਮਾਂ ਦੀਆਂ ਤਸਵੀਰਾਂ ਜਿਹੜੀਆਂ ਮੰਦਰ ਦੀਆਂ, ਉਹ ਤੁਹਾਡੇ ਨਾਲ ਸਾਂਝੀਆਂ। ਜੈ ਮਾਤਾ ਦੀ। ਬਹੁਤ ਸੋਹਣਾ ਮੰਦਰ ਦੀ ਜਿਹੜੀ ਸਜਾਵਟ ਹੈ, ਬੜੀ ਸੋਹਣੀ ਅਦਭੁਤ ਤਰੀਕੇ ਦੇ ਨਾਲ ਕੀਤੀ ਹੋਈ। ਸੰਗਤਾਂ ਦਾ ਇਕੱਠ ਦਰਬਾਰ ਦੇ ਵਿੱਚ, ਮਾਂ ਮਿਹਰ ਕਰੇ। ਦਰਬਾਰ ਸਜਿਆ ਹੋਇਆ ਹੈ ਖੂਬ। ਮਾਂ ਦਾ ਗੁਣਗਾਨ ਕਰਦੇ ਹੋਏ ਭਗਤਾਂ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ।
ਮਾਂ ਦੇ ਭਗਤ ਆਰਤੀ ਉਪਰੰਤ ਦੀਆਂ ਅੱਗੇ ਤੋਂ ਜਿਹੜੀਆਂ ਤਸਵੀਰਾਂ ਨੇ, ਉਹ ਤੁਹਾਡੇ ਨਾਲ ਸਾਂਝੀਆਂ। ਮਾਂ ਦੇ ਭਗਤਾਂ ਦੀ ਮਾਂ ਦੇ ਨਾਲ ਬੜੀ ਲਿਵ ਲੱਗੀ। ਮਾਂ ਲਾਲ ਝੰਡਿਆਂ ਵਾਲੀ, ਮਾਂ ਜੋਤਾਂ ਵਾਲੀ, ਸ਼ੇਰਾਂ ਵਾਲੀ ਮਾਂ, ਮਾਂ ਸੁਨਹਿਰੀ ਨੇਤਰਾਂ ਵਾਲੀ ਮਾਂ। ਬਹੁਤ ਸੋਹਣਾ ਮਾਂ ਦੇ ਦਰਬਾਰ। ਸੰਗਤਾਂ ਦਰਸ਼ਨ ਕਰਨ ਤੋਂ ਉਪਰੰਤ ਇਹ ਬਾਹਰ ਜਾਣ ਦਾ ਜਿਹੜਾ ਰਸਤਾ ਹੈ ਮੰਦਰ ਤੋਂ, ਉਹਨਾਂ ਦੀਆਂ ਤਸਵੀਰ, ਜਿਹੜੀ ਬਾਹਰ ਜਾਣ ਦੇ ਮੰਦਰ ਦੀਆਂ ਤਸਵੀਰਾਂ, ਭਗਤਾਂ ਦੀਆਂ, ਸੰਗਤਾਂ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ। ਸੰਗਤ ਜੀ, ਬਹੁਤ ਹੀ ਸੋਹਣਾ ਮੰਦਰ ਮਾਤਾ ਨੈਣਾ ਦੇਵੀ ਦਾ। ਦਰਸ਼ਨ ਕਰਕੇ ਮਨ ਸ਼ਾਂਤ ਹੋ ਜਾਂਦਾ ਹੈ, ਮਨ ਖੁਸ਼ ਹੋ ਜਾਂਦਾ, ਮਨ ਦੀ ਜੋ ਮੁਰਾਦ ਸੁੱਖ ਕੇ ਜਾਂਦਾ, ਜੋ ਵੀ ਸੁੱਖਣਾ ਸੁੱਖੀ ਹੁੰਦੀ ਹੈ, ਹਰ ਇੱਕ ਸੰਗਤ ਦੀ ਮਾਂ ਉਸ ਝੋਲੀ ਉਸ ਮੁਰਾਦ ਦੇ ਅਨੁਸਾਰ ਭਰ ਕੇ ਮਾਂ ਤੋਰਦੀ ਹੈ। ਮਾਂ ਦੇ ਦਰਬਾਰ ਤੇ ਆਇਆ ਕੋਈ ਸੰਗਤ ਕੋਈ ਵੀ ਖਾਲੀ ਨਹੀਂ ਜਾਂਦਾ। ਇਸ ਦਰਬਾਰ ਤੇ ਮਾਂ ਦੀਆਂ ਹਰ ਇੱਕ ਮਾਂ ਆਪਣੇ ਭਗਤਾਂ ਦਾ ਖਿਆਲ ਰੱਖ ਕੇ ਉਸ ਦੀ ਹਰ ਇੱਕ ਮੁਰਾਦ ਪੂਰੀ ਕਰਦੀ ਹੈ। ਮੰਦਰ ਦੀਆਂ ਤਸਵੀਰਾਂ, ਮਾਤਾ ਨੈਣਾ ਦੇਵੀ ਦਾ ਮੰਦਰ ਦਾ ਇਹ ਮੇਨ ਗੇਟ, ਇਸ ਰਸਤੇ ਤੋਂ ਸੰਗਤ ਐਂਟਰੀ ਅੰਦਰ ਜਾਣ ਵਾਸਤੇ ਕਰਦੀ ਹੈ ਅਤੇ ਦੂਸਰੇ ਗੇਟ ਤੋਂ ਬਾਹਰ ਜਾਣ ਲਈ ਸੰਗਤ ਬਾਹਰ ਆਉਣ ਦਾ ਮੰਦਰ ਦਾ ਰਸਤਾ। ਇਹ ਸਾਹਮਣੇ ਖੂਬ ਸਜੀਆਂ ਹੋਈਆਂ ਦੁਕਾਨਾਂ, ਜੋੜਾ ਘਰ ਦੀਆਂ ਤਸਵੀਰਾਂ। ਮਾਂ ਦੇ ਮੰਦਰ ਦੇ ਉੱਤੋਂ ਜਿਹੜਾ ਨੀਚੇ ਪਹਾੜਾਂ ਦਾ ਦੇਖਣ ਦਾ ਨਜ਼ਾਰਾ ਹੈ, ਉਹਨਾਂ ਦੀਆਂ ਤਸਵੀਰਾਂ ਮੈਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ। ਬਹੁਤ ਸੋਹਣਾ ਪਹਾੜਾਂ ਦੇ ਵਿੱਚ ਮਾਂ ਨੇ ਵਾਸ ਕੀਤਾ ਹੋਇਆ ਹੈ। ਮਾਂ ਦਾ ਬਹੁਤ ਸੋਹਣਾ ਮੰਦਰ, ਉੱਚੇ ਪਹਾੜਾਂ ਦੇ ਉੱਤੇ ਮਾਂ ਨੇ, ਸ਼ੇਰਾਂ ਵਾਲੀ ਨੇ ਭਗਤਾਂ ਨੂੰ ਦਰਸ਼ਨ ਦੇਣੇ ਆ। ਮਾਂ ਆਪ ਸ਼ੇਰ ਤੇ ਸਵਾਰ ਹੋ ਕੇ ਮਾਂ ਕਿਰਪਾ ਰੱਖੇ ਭਗਤਾਂ ਤੇ। ਪਹਾੜ ਦਾ ਸਾਰਾ ਜਿਹੜਾ ਇਹ ਏਰੀਆ, ਇਲਾਕਾ ਪਹਾੜ ਦਾ, ਇਹ ਮੰਦਰ ਦੇ ਜਿਹੜੀ ਸਾਈਡ ਤੋਂ ਤਸਵੀਰਾਂ ਨੇ, ਉਹ ਮੈਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ।
ਬਹੁਤ ਸੋਹਣੇ ਮੰਦਰ ਦੇ ਨਾਲ ਭਗਤਾਂ ਜਿਹੜੇ ਇਹ ਬਾਹਰ ਲੰਗਰ ਜਾਣ ਦਾ ਰਸਤਾ ਹੈ। ਸੰਗਤਾਂ ਦੀ ਕਤਾਰ ਲੰਗਰ ਦੇ ਲਈ ਸੰਗਤਾਂ ਖੜੀਆਂ ਹੋਈਆਂ। ਇਹ ਸੰਗਤ ਜੀ ਲੰਗਰ ਹਾਲ ਦੇ ਅੰਦਰ ਜਾਣ ਦਾ ਰਸਤਾ, ਜਿੱਥੇ ਸੰਗਤਾਂ ਆਰਾਮ ਦੇ ਨਾਲ ਬੈਠ ਕੇ ਬੜੇ ਅਦਬ ਤਰੀਕੇ ਦੇ ਨਾਲ ਸੰਗਤਾਂ ਪ੍ਰਸ਼ਾਦ ਛਕਦੀਆਂ, ਭੋਜਨ ਛਕਦੀਆਂ, ਪ੍ਰਸ਼ਾਦ ਛਕਦੀਆਂ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ। ਦੂਰ ਦੁਰਾਡੇ ਤੋਂ ਆਈ ਸੰਗਤ ਮਾਂ ਦਾ ਪ੍ਰਸ਼ਾਦ ਭੋਜਨ ਛਕਦੀਆਂ ਤਸਵੀਰਾਂ। ਜੈ ਮਾਤਾ ਦੀ, ਜੈ ਮਾਤਾ ਦੀ। ਸੰਗਤਾਂ ਕਤਾਰ ਵਿੱਚ ਬੈਠ ਕੇ ਦੇ ਨਾਲ ਜਿਹੜਾ ਪ੍ਰਸ਼ਾਦਾ ਹੈ ਉਹ ਛਕਦੀਆਂ ਹੋਈਆਂ ਪ੍ਰਸ਼ਾਦ ਛਕਣ ਦੀਆਂ ਤਸਵੀਰਾਂ। ਬਹੁਤ ਸੰਗਤ ਆ, ਕਾਫੀ ਰਸ਼ ਹੈ ਜਿਹੜਾ ਦੇਖਣ ਦੇ ਲਈ। ਸਾਰੀਆਂ ਤਸਵੀਰਾਂ ਮੰਦਰ ਦੀਆਂ। ਮੰਦਰ ਤੋਂ ਬਾਹਰ ਜਾ ਕੇ ਇਹ ਮੰਦਰ ਦੇ ਬਾਹਰ ਦੀਆਂ ਦੁਕਾਨਾਂ ਦੀਆਂ ਤਸਵੀਰਾਂ। ਦੁਕਾਨਾਂ ਖੂਬ ਮਾਂ ਦੇ ਸਜੀਆਂ ਹੋਈਆਂ, ਦੁਕਾਨਦਾਰਾਂ ਨੇ ਖੂਬ ਦੁਕਾਨਾਂ ਸਜਾ ਰੱਖੀਆਂ। ਸੰਗਤਾਂ ਆਪਣੀ ਪਸੰਦ ਦਾ ਸਮਾਨ ਲੈ ਸਕਦੀਆਂ। ਕਿੰਨੀਆਂ ਸੋਹਣੀਆਂ ਤਸਵੀਰਾਂ, ਕਿੰਨਾ ਸੋਹਣਾ ਮਾਂ ਦਾ ਇਸ ਮੰਦਰ ਦਾ ਜਿਹੜੇ ਹੈ ਹਰ ਇੱਕ ਚੀਜ਼ ਇਸ ਸਥਾਨ ਤੇ। ਕਿੰਨਾ ਸੋਹਣਾ ਸਜਾਵਟੀ ਸਮਾਨ, ਕਿੰਨੀਆਂ ਸੋਹਣੀਆਂ ਮਾਂ ਦੀਆਂ ਦੇਖਣ ਵਾਲੀਆਂ ਤਸਵੀਰਾਂ ਤੁਹਾਡੇ ਨਾਲ ਮੈਂ ਸਾਂਝੀਆਂ ਕੀਤੀਆਂ। ਇਹ ਦੁਕਾਨ ਦੀਆਂ ਤਸਵੀਰਾਂ। ਜੈ ਮਾਤਾ ਦੀ। ਬੜਾ ਉਤਸ਼ਾਹ ਹੈ ਬੱਚਿਆਂ 'ਚ ਮਾਂ ਦੇ ਦਰਸ਼ਨ ਕਰਨ ਦਾ। ਇਸ਼ਾਨ ਵੀਰ ਵੀ ਇਸ ਦਰਬਾਰ ਦੇ ਵਿੱਚ ਮਾਤਾ ਦੇ ਦਰਸ਼ਨ ਕਰਨ ਲਈ ਪਹੁੰਚਿਆ। ਇਹ ਸੰਗਤ ਜੀ ਬੱਸ ਸਟੈਂਡ ਜਾਣ ਦਾ ਰਸਤਾ ਹੈ, ਜਿੱਥੇ ਸੰਗਤਾਂ ਮਾਤਾ ਦੇ ਦਰਸ਼ਨ ਕਰਨ ਉਪਰੰਤ ਬਾਹਰ ਦੁਕਾਨਾਂ ਤੇ, ਪਿੱਛੇ ਬੱਸ ਸਟੈਂਡ, ਦੁਕਾਨਾਂ ਤੋਂ ਸਮਾਨ ਖਰੀਦਦੀਆਂ ਹੋਈਆਂ ਸੰਗਤਾਂ ਦੀਆਂ ਤਸਵੀਰਾਂ। ਇਹ ਬੱਸ ਸਟੈਂਡ ਹੈ ਸੰਗਤ ਜੀ, ਜਿੱਥੋਂ ਸੰਗਤਾਂ ਆਪਣਾ ਵਹੀਕਲ ਰੋਕ ਕੇ ਆਪਣਾ ਗੱਡੀ, ਮੋਟਰ ਕਾਰ ਜਾਂ ਬੱਸ ਦੇ ਜ਼ਰੀਏ ਸੰਗਤ ਇਸ ਦਰਬਾਰ ਤੱਕ ਪਹੁੰਚਦੀ ਹੈ। ਇਹ ਹੈ ਸੰਗਤ ਜੀ ਪਹਾੜੀ ਇਲਾਕੇ ਦੀਆਂ ਤਸਵੀਰਾਂ।
ਜਿੱਥੇ ਕਿ ਇਹ ਲਿਫਟ ਹੈ। ਇਸ ਲਿਫਟ ਦੇ ਜ਼ਰੀਏ, ਇਹ ਲਿਫਟ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ। ਇਸ ਲਿਫਟ ਦੇ ਸਹਾਰੇ ਨਾਲ ਹੇਠਾਂ ਤੋਂ ਸੰਗਤ ਉੱਪਰ ਵੱਲ ਆਉਂਦੀ ਹੈ। ਕ੍ਰੇਨ। ਇਹ ਸੰਗਤਾਂ ਮੱਥਾ ਟੇਕ ਕੇ ਮੰਦਰ ਤੋਂ ਵਾਪਸ ਬੱਸ ਸਟੈਂਡ ਵੱਲ ਰਵਾਨਾ ਹੁੰਦੀਆਂ ਹੋਈਆਂ। ਦੁਕਾਨਾਂ ਖੂਬ ਸਜੀਆਂ। ਮਾਂ ਦੇ ਭਗਤਾਂ ਦੇ ਵਿੱਚ ਮਾਂ ਦੇ ਦਰਸ਼ਨ ਕਰਨ ਲਈ ਜੋ ਦ੍ਰਿਸ਼, ਇਹ ਲਿਫਟ ਦੀਆਂ ਤਸਵੀਰਾਂ, ਇਸ ਦੇ ਜ਼ਰੀਏ ਸੰਗਤ ਹੇਠਾਂ ਬੱਸ ਸਟੈਂਡ ਤੋਂ ਉੱਪਰ ਮਾਂ ਦੇ ਮੰਦਰ ਵੱਲ ਆਉਣ ਲਈ ਇਸ ਲਿਫਟ ਦਾ ਸਹਾਰਾ ਲਿੱਤਾ ਜਾਂਦਾ ਹੈ। ਪਹਾੜੀ ਇਲਾਕਾ ਬੜਾ ਸੋਹਣਾ ਹੈ, ਬਹੁਤ ਉੱਚਾ ਜਿਹੜਾ ਸਥਾਨ ਹੈ, ਉੱਚੀ ਪਹਾੜੀ ਤੇ ਬਣਿਆ। ਇਹ ਤਸਵੀਰਾਂ ਦੇਖੋ ਕਿੰਨੀਆਂ ਦੂਰ ਤੱਕ ਦੀਆਂ ਮੈਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਸੰਗਤ ਜੀ। ਬਹੁਤ ਹੀ ਉੱਚੇ ਪਹਾੜ ਤੇ ਬਣਿਆ ਇਹ ਮੰਦਰ, ਬੜੇ ਠੰਡਾ ਇਲਾਕਾ ਹੈ, ਮੌਸਮ ਵੀ ਬੜਾ ਵਧੀਆ ਇੱਥੇ ਦਾ, ਬੜਾ ਠੰਡਾ ਮੌਸਮ ਹੈ। ਇਹ ਪਹਾੜ ਦੇ ਉੱਤੇ ਮੱਥਾ ਟੇਕਣ ਤੋਂ ਬਾਅਦ ਸੰਗਤ ਪਹਾੜਾਂ ਦਾ ਆਨੰਦ ਮਾਣਦੀ ਹੋਈ ਦੀਆਂ ਤਸਵੀਰਾਂ। ਇਹ ਸੰਗਤ ਬੱਸ ਸਟੈਂਡ ਤੋਂ ਆਪਣੇ ਵਹੀਕਲਾਂ ਵੱਲ ਰਵਾਨਾ ਹੁੰਦੀ ਹੋਈ ਸੰਗਤ। ਜੈ ਮਾਤਾ ਦੀ, ਜੈ ਮਾਤਾ ਦੀ।